ਜੀਜੇਪੀ ਦੇ ਆਗੂ ਜਿੱਥੇ ਵੀ ਜਾਣ ਇਹਨਾਂ ਦੇ ਨੂੰ ਸਵਾਲ ਕਰਕੇ ਇਹਨਾਂ ਨੂੰ ਸਵਾਲ ਪੁੱਛਣੇ ਆ ਕਿ ਇਹਨਾਂ ਨੇ ਸੜਨਾ ਜਿੰਨੇ ਵਾਦੇ ਕੀਤੇ ਕਿਸਾਨਾਂ ਮਜ਼ਦੂਰਾ ਦੇ ਦੇ ਹਿੱਤ ਵਿੱਚ ਜਿਹੜੀ ਗੱਲਾਂ ਕਰਨ ਵੇ ਨੇ ਉਹਨਾਂ ਦਾ ਜਿੰਨੇ ਵਾਦੇ ਕੀਤੇ ਸਾਰੇ ਤੋਂ ਭੱਜੇ ਇਹਨਾਂ ਨੇ ਕਿਸਾਨਾਂ ਤੇ ਇਹਨਾਂ ਅत्याचार ਕੀਤਾ ਉਥੇ 13 ਮਹੀਨੇ ਬਹਿ ਕੇ ਅਸੀਂ 750 ਕਿਸਾਨ ਸ਼ਹੀਦ ਕਰਾਏ ਆ ਹੋਣੇ ਲੋਕਾਂ ਨੂੰ ਗਿਣੀ ਨਹੀਂ ਜਾਣਦੇ ਨੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਪਾਤਪਾਡੀ ਉਮੀਦਵਾਰ ਦਿਨੇਸ਼ ਸਿੰਘ ਬੱਬੂ ਦੀ ਬੁੱਧਵਾਰ ਨੂੰ ਕਲਨੌਰ ਫੇਰੀ ਮੌਕੇ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਸਬੰਧਿਤ ਜਥੇਬੰਦੀਆਂ ਦੇ ਵੱਲੋਂ ਨੈਸ਼ਨਲ ਹਾਈਵੇ ਤੇ 354 ਤਿੱਖਾ ਵਿਰੋਧ ਕੀਤਾ ਗਿਆ ਕਲਨੌਰ ਨੈਸ਼ਨਲ ਹਾਈਵੇ ਤੇ ਪੁਲਿਸ ਦੇ ਵੱਲੋਂ ਸੈਂਕੜੇ ਜਵਾਨ ਸਮੇਤ ਨاکہ بندی ਕੀਤੀ ਗਈ ਸੀ ਇਸ ਮੌਕੇ ਤੇ ਜਮੋਰੀ ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਕਾਲੋ ਅਤੇ ਹੋਰ ਵੀ ਮੈਂਬਰ ਕਿਸਾਨ ਜਿਹੜੇ ਨੇ ਮੌਜੂਦ ਸਨ ਤੇ ਇਹਨਾਂ ਦੇ ਵੱਲੋਂ ਭਾਜਪਾ ਉਮੀਦਵਾਰ ਦੀ ਰੈਲੀ ਨੂੰ ਰੋਕ ਕੇ ਜਾਣ ਦੀ ਵੀ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਪੁਲਿਸ ਅਧਿਕਾਰੀ ਤੇ ਕਿਸਾਨਾਂ ਆਗੂਆਂ ਦੇ ਦਰਮਿਆਨ ਤੇਖੀ ਬਹਿਸਬਾਜ਼ੀ ਵੀ ਹੋਈ ਹੈ। ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਕੇਂਦਰ ਦੇ ਖਿਲਾਫ ਜਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਗੁਰਦਾਸਪੁਰ ਤੋਂ ਲਾਪਰਥਿੰਖ ਖੁਸ਼ੀਪੁਰ ਦੀ ਰਿਪੋਰਟ ਦਾ ਏਅਰ ਟੀਵੀ ਅਤੇ ਪੰਜਾਬ ਹਰਿਆਣਾ ਲਾਈਵ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜਾ ਕਿ ਸੱਦਾ ਸਾਰੇ ਦੇਸ਼ ਪੱਧਰ ਤੇ ਸੰਯੁਕਤ ਕਿਸਾਨ ਮੋਰਚੇ ਨੇ ਦਿੱਤਾ ਕਿ ਬੀਜੇਪੀ ਦੇ ਆਗੂ ਜਿੱਥੇ ਵੀ ਜਾਣ ਇਹਨਾਂ ਦੇ ਨੂੰ ਸਵਾਲ ਕਰਕੇ ਇਹਨਾਂ ਨੂੰ ਸਵਾਲ ਪੁੱਛਣੇ ਆ ਕਿ ਇਹਨਾਂ ਨੇ ਸੜਨਾ ਜਿੰਨੇ ਵਾਅਦੇ ਕੀਤੇ ਕਿਸਾਨਾਂ ਮਜ਼ਦੂਰਾ ਦੇਸ਼ ਦੇ ਹਿੱਤ ਵਿੱਚ ਜਿਹੜੀ ਗੱਲਾਂ ਕਰਨ ਮੈਂ ਨੇ ਉਹਨਾਂ ਨਾਲ ਜਿੰਨੇ ਵਾਅਦੇ ਕੀਤੇ ਸਾਰੇ ਤੋਂ ਭੱਜੇ ਇਹਨਾਂ ਨੇ ਕਿਸਾਨਾਂ ਤੇ ਇਹਨਾਂ ਅਧਿਆਚਾਰ ਕੀਤਾ ਉਥੇ 13 ਮਹੀਨੇ ਬਹਿ ਕੇ ਅਸੀਂ 750 ਕਿਸਾਨ ਸ਼ਹੀਦ ਕਰਾਏ ਆ ਹੁਣ ਇਹ ਲੋਕਾਂ ਨੂੰ ਦਿੱਲੀ ਨਹੀਂ ਜਾਣਦੇ ਇਹਨਾਂ ਤਨ ਆਸ਼ੇਰ ਵਈਆ ਇਹਦਾ મોદી ਦਾ ਇਹ ਹਰ ਗੱਲ ਮੰਨ ਕੇ ਐਮਐਸਪੀ ਦਾ ਕਾਨੂੰਨ ਮੰਨ ਕੇ ਬਿਜਲੀ ਦਾ ਕਾਨੂੰਨ ਮੰਨ ਕੇ ਲਖੀਮਪੁਰ ਖੇੜੀ ਵਹ ਕਾਣ ਦਾ ਕਾਨੂੰਨ ਮੰਨ ਕੇ ਉਥੇ ਗੱਲਾਂ ਮੰਨ ਕੇ ਮੁਕਰ ਗਿਆ ਹਰ ਗੱਲ ਤੋਂ ਇਹ ਕਰਕੇ ਇੰਨਾ ਗੁਰੂ ਬੋਲਦਾ ਇਹਦੀ ਬਕਵਾਸ ਕਰਦਾ ਇਹਨਾਂ ਝੂਠਾ ਪ੍ਰਧਾਨ ਮੰਤਰੀ ਅੱਜ ਤੱਕ ਦੇਸ਼ ਵਿੱਚ ਆਇਆ ਨਹੀਂ ਪਹਿਲਾ ਪ੍ਰਧਾਨ ਮੰਤਰੀ ਜਿਹੜਾ ਝੂਠ ਦੇ ਸਿਰ ਤੇ ਸਾਰੀਆਂ ਗੱਲਾਂ ਕਰਦਾ ਇਸ ਕਰਕੇ ਅੱਜ ਅਸੀਂ ਜਿਹੜਾ ਇੱਥੇ ਬੀਜੇਪੀ ਦਾ ਕੈਂਡੀਡੇਟ ਦਿਨੇਸ਼ ਬੱਬੂ ਜਿਹੜਾ ਅੱਜ ਪ੍ਰਚਾਰ ਕਰਨ ਵਾਸਤੇ ਆਇਆ ਅਸੀਂ ਉਹਦਾ ਬੋਧ ਕਰਨ ਵਾਸਤੇ ਇੱਥੇ ਸਾਰੇ ਕਿਸਾਨ ਜਥੇਬੰਦੀਆਂ ਅਕਸਯੁਖ ਖਾਨ ਦੇ ਸੱਦੇ ਤੇ ਅਸੀਂ ਇੱਥੇ ਬੈਠੇ ਆ ਪ੍ਰਸ਼ਾਸਨ ਨੇ ਸਾਡਾ ਵਾਅਦਾ ਕੀਤਾ ਸੀ ਤੁਸੀਂ ਸ਼ਾਂਤ ਬਈ ਬਿਠੇ ਰਹੋ ਉਹਨਾਂ ਨੂੰ ਜਗੀਰ ਲਾਏ ਸਾਡੇ ਵੱਲੋਂ ਕੋਈ ਪ੍ਰੋਵੋਕੇਸ਼ਨ ਨਹੀਂ ਹੋਈ ਅਸੀਂ ਸ਼ਾਂਤ ਬਈ ਰਹਿ ਕੇ ਉਹਨਾਂ ਨਾਲ ਡਾਇਲੌਗ ਕਰਨਾ ਚਾਹਦੇ ਅਸੀਂ ਦਲੀਲ ਨਾਲ ਗੱਲ ਕਰਨੀ ਚਾਹੁੰਦੇ ਸਾਡੀ ਦਲੀਲ ਦਾ ਜਵਾਬ ਦੇ ਦੇਣ ਅਸੀਂ ਚਲੇ ਜਾਵਾਂਗੇ ਪਰ ਉਹਨਾਂ ਨੇ ਸਾਡਾ ਵਾਅਦਾ ਕਰਕੇ ਅੱਜ ਵਾਅਦਾ ਖਿਲਾਫੀ ਕੀਤੀ ਹੈ ਸਾਨੂੰ ਉੱਥੇ ਬਿਠਾ ਛੜਿਆ ਉਹ ਦਿਨੇਸ਼ ਬਾਬੇ ਨੂੰ ਚੋਰੀ ਦੂਜੇ ਪਾਸੇ ਲੈ ਲਿਆ ਕੇ ਬੈਲੰਸ ਵਿੱਚ ਮਾਰ ਦਿੱਤਾ ਜਿੱਥੇ ਮੀਟਿੰਗ ਚੱਲ ਰਹੀ ਹੈ ਉਹਨਾਂ ਦੀ ਸਾਡੇ ਨਾਲ ਗੱਲ ਨਹੀਂ ਕਰਾਈ ਇਹ ਗੱਲ ਤੋਂ ਪ੍ਰਸ਼ਾਸਨ ਮੁਕਰਿਆ ਅਸੀਂ ਉੱਥੇ ਬਿਲਕੁਲ ਸ਼ਾਂਤ ਮੈਂ ਸਾਰੇ ਬੈਠੇ ਸਾਂ ਸੱਤ ਬੰਦੇ ਇਹਨਾਂ ਕਿਹਾ ਕਿ ਇੱਥੇ ਸਾਹਮਣੇ ਤੁਹਾਡੇ ਆ ਸੱਤ ਆਗੂ ਜਿਹੜੇ ਇਹਨਾਂ ਨਾਲ ਗੱਲ ਕਰੇਗਾ ਇਹ ਨਹੀਂ ਗੱਲ ਕਰਾਂਗੇ ਅਸੀਂ ਜੋ ਕਰ ਰਹੇ ਪਰ ਉਹ ਕਰ ਰਹੇ ਪਰ ਜਿਹੜੇ ਸਾਡੇ ਸਾਥੀ ਫੜ ਕੇ ਲੈ ਗਿਆ ਮੈਨੂੰ ਵੀ ਗ੍ਰਿਫਤਾਰ ਕਰਕੇ ਲੈ ਗਿਆ ਮੈਨੂੰ ਛੱਡ ਗਏ ਨਾ ਬਾਕੀ ਦੋ ਸਾਥੀ ਸਾਡੇ ਫੜੇ ਰੱਖਾ ਨੇ ਜਿੰਨਾ ਜੇ ਲੋ ਨਹੀਂ ਛੱਡਦੇ ਨਾ ਛੱਡੇ ਤਾਂ ਜਾਣੇ ਤੇ ਪੁਲਿਸ ਘੜੀ ਜਾ ਕੇ ਬੈਠਣ ਕਰਨਾ ਦਿਆਂਗੇ ਪੂਰਾ ਮੰਤ ਜਿੰਨਾ ਜੇ ਸਾਡਾ ਸਪੀਕਰ ਤੋੜ ਦਿੱਤਾ ਸਪੀਕਰ ਦਾ ਹਰਜਾਨਾ ਨਹੀਂ ਪਰਦੇ ਜੇ ਐਫ ਆਈ ਆਰ ਦਰਜ ਕਰਦੇ ਕਿਨ ਤੋੜਿਆ ਅਸੀਂ ਕੋਈ ਪਰੋਵੋਕੇਸ਼ਨ ਨਹੀਂ ਸੀ ਕਰ ਰਹੇ ਅਸੀਂ ਕੋਈ ਕਾਨੂੰਨ ਦੀ ਉਲੰਘਣਾ ਨਹੀਂ ਕਰ ਰਹੇ ਬਿਲਕੁਲ ਕਾਨੂੰਨ ਦੇ ਮੁਤਾਬਕ ਇਹ ਕਾਨੂੰਨ ਮੰਨਣ ਵਾਲੇ ਸ਼ਹਿਰੀ ਆ ਇਹ ਭਾਜੀਪੀ ਵਾਲੇ ਕਾਨੂੰਨ ਨਹੀਂ ਮੰਨਦਾ ਇਹ ਤਾਂ ਸੰਵਿਧਾਨ 'ਚ ਵਿਸ਼ਵਾਸ ਨਹੀਂ ਰੱਖਦਾ ਜੇ ਦੀ ਸਰਕਾਰ ਦੁਬਾਰਾ ਬਣਦੀ ਆ ਇਹ ਸੰਵਿਧਾਨ ਹੀ ਬਦਲਨੇ ਫਿਰਦਾ ਇਹ ਦਾ ਜਿਹੜਾ ਦੇਸ਼ ਸਾਡੇ ਉਹਨਾਂ ਦੇਸ਼ ਪਤਾਨੇ ਲੱਖਾਂ ਸਿਰ ਵਾਰ ਕੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ ਸੀ ਇਹ ਮੁੰਡ ਕਲਾਮੀ ਵਾਲੇ ਪਾਸੇ ਨੂੰ ਇਹ ਹਿੰਦੂਵਾਦ ਵਾਲੇ ਪਾਸੇ ਨੂੰ ਕੱਟ ਗਿਣਤੀਆਂ ਨੂੰ ਇਥੋਂ ਕੱਢਣ ਦੇ ਮਨ ਨਾਲ ਹਰੀਜਨਾਂ ਨੂੰ ਇਥੋਂ ਪਾਸੇ ਕਰਨ ਦੇ ਨਾਲ ਉਹਨਾਂ ਨੂੰ ਕੱਲ ਨੂੰ ਐਸਾ ਕਾਨੂੰਨ ਬਣਾਉਣਾ ਕਿ ਹਰੀਜਨ ਜਿਹੜਾ ਮੰਦਰ ਵਿੱਚ ਮੱਥਾ ਵੀ ਨਾ ਟੇਕ ਸਕੇ ਇਦਾਂ ਦਾ ਬੈਕਵਾਰਡ ਕਲਾਸ ਦੇ ਖਿਲਾਫ ਮਲਾਜਮਾਂ ਦੇ ਖਿਲਾਫ ਕਿ ਸਾਰੀ ਕੁਝ ਜਲ ਜ਼ਿੰਦੇ ਜ਼ਮੀਨ ਸਾਰੀ ਉਹਨਾਂ ਕਾਰਪੋਰੇਟ ਘਰਾੜੀਆਂ ਨੂੰ ਦੇ ਦੇਣਾ ਚਾਹੁੰਦਾ ਅਮਾਨੀਆਂ ਅਡਾਨੀਆਂ ਨੂੰ ਇਹ ਉਹਨਾਂ ਦਾ ਕਰਿੰਦਾ ਆ ਇਹ ਦੇ ਦੋ ਵੱਧ ਕੁਛ ਨਹੀਂ ਇਸ ਕਰਕੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਆ ਸਾਡੇ ਤੁਹਾਡੇ ਵੀਰ ਇੱਕ ਪੱਤਰਕਾਰ ਮੈਨੂੰ ਸਵਾਲ ਪੁੱਛਦਾ ਸੀ ਕਿ ਜਿਹੜੇ ਅੰਦਰ ਬੈਠੇ ਉਹ ਕੌਣ ਨੇ ਮੈਂ ਉਹਨਾਂ ਨੂੰ ਕੀ ਜਵਾਬ ਦਿੰਦਾ ਕਿ ਜੋ ਦੇਸ਼ ਦੀ ਆਜ਼ਾਦੀ ਲਈ ਲੋਕ ਲੜ ਰਹੇ ਸਨ ਉਹ ਭਗਸੇ ਹੋਣੀ ਫਾਸੀਆਂ ਦੇ ਰਸਤੇ ਜੁਮੇ ਜਾ ਰਹੇ ਸਨ ਉਸ ਦੇ ਵੀ ਬੜੇ ਟੋਢੀ ਸਨ ਜਿਹੜੇ ਸਰਕਾਰ ਦੀ ਗੱਲ ਸੁਣਦੇ ਟੋਢੀ ਲੋਕ ਨੇ ਜਿਹੜੇ ਸਰਕਾਰ ਦੀ ਗੱਲ ਸੁਣਦੇ ਨੇ ਇਹ ਕਰਕੇ ਸਾਡੀ ਬੇਨਤੀ ਆ ਵੀ ਅੱਜ ਲਾਸਟ ਮੌਕਾ ਲੋਕਾਂ ਕੋਲ ਜੇ ਇਸ ਵਾਰ ਵੀ ਮੋਦੀ ਜਿਹੜਾ ਵਾ ਉਹ ਬਹੁਤ ਵੱਤ ਵਿੱਚ ਆਉਂਦਾ ਨਾ ਦੇਸ਼ ਦਾ ਸੰਵਿਧਾਨ ਬਜੇਗਾ ਨਾ ਲੋਕਤੰਤਰ ਬਜੇਗਾ ਨਾ ਸਾਡੇ ਲੋਕ ਜਿਹੜੇ ਇੱਥੇ ਅੱਖ-ਵੱਖ ਧਰਮਾਂ ਦਾ ਗੁਲਦਸਤਾ ਜਿਹੜਾ ਵਾ ਇਹ ਲੋਕੀ ਧਰਮਾਂ ਦੇ ਨਾਂ ਤੇ ਲੜਾਈਆਂ ਜਾਣਗੇ ਐਸੇ ਕਾਨੂੰਨ ਬਣਾਏ ਜਾਣਗੇ ਪਿਆਜ ਦੇ ਮਜ਼ਦੂਰਾਂ ਨੂੰ ਡਾਂਗਾ ਮਾਰਦੇ ਫਿਰਦੇ ਨੇ ਇਹਨਾਂ ਨੂੰ ਬੰਦੂਆ ਮਜ਼ਦੂਰਾਂ ਨੂੰ ਕੰਮ ਕਰਨਾ ਪਏ ਇਹਨਾਂ ਦੀ ਵੜਦੀਆਂ ਆਉਣਾ ਨਹੀਂ ਰਹਿਣਗੀਆਂ ਜੇ ਇਹਦਾ ਇਹਦੀ ਵਸਤ ਕੀ ਤੇ ਬਿਲਕੁਲ ਇਹਨਾਂ ਤੋਂ ਇਹਨਾਂ ਤੋਂ 15-15 ਘੰਟੇ ਕੰਮ ਲੈ ਕੇ ਇਹਨਾਂ ਨੂੰ ਹੋਰ ਕਰਦੀਆਂ ਵੀ ਹੋਰ ਹੋਣੀਆਂ ਤਨਖਾਹਾਂ ਵੀ 10-10 ਹਜ਼ਾਰ ਹੀ ਹੋਣੀਆਂ ਉਹ ਸਾਰਾ ਕੋ ਮਜ਼ਦੂਰਾ ਵੰਗ ਕਰ ਦਿੰਦੀਆਂ ਨਾ ਇਹ ਕਰਕੇ ਅੱਜ ਲੋੜ ਹੈ ਲੋਕਾਂ ਨੂੰ ਸਾਰਿਆਂ ਨੂੰ ਇਹ ਜੇ ਜਾਗਰਤ ਹੋਣ ਤੇ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਦਾ ਸਵਾਲ ਹੈ ਅੱਜ ਸਾਰਿਆਂ ਨੂੰ ਇਕੱਠਾ ਹੋ ਕੇ ਸਾਨੂੰ ਇਹ ਦੇਸ਼ ਦੀ ਮੋੜ ਆਜ਼ਾਦੀ ਦੀ ਲੜਾਈ ਜਿਹੜੀ ਆ ਉਹਦੇ ਚ ਬਣਦਾ ਹਿੱਸਾ ਪਾ ਕੇ ਦੇਸ਼ ਵਿੱਚ ਸੈਕੂਲਰ ਸਰਕਾਰ ਜਿਹੜੀ ਬਣਾਉਣੀ ਚਾਹੀਦੀ ਆ ਜਿਹੜੀ ਹਰ ਧਰਮ ਦਾ ਸਤਿਕਾਰ ਕਰੇ ਜਿੱਥੇ ਹਰ ਬੰਦੇ ਦਾ ਆਦਰ ਹੋਵੇ ਜਿੱਥੇ ਕਾਨੂੰਨ ਦਾ ਰਾਜ ਹੋਵੇ ਇਹ ਤੇ ਗੁੰਡਾਗਰਦੀ ਹੈ ਦੀ ਇਹ ਜੋ ਮਰਜ਼ੀ ਕਰੀ ਜਾਵੇ ਆ ਵੇਖਿਆ ਤੁਸੀਂ ਵੀ ਸਾਰੇ ਜਿਹੜੇ ਪੈਸੇ ਨੇ ਇਹਦੇ ਇੱਕ ਕਾਰਨ ਹੋਇਆ ਜੇ ਸਾਰੇ ਕਾਰਡ ਇਹਦੇ ਖੁੱਲੇ ਇਹਦੇ ਸਾਰਾ ਦੇਸ਼ ਖਾ ਲਿਆ 70 ਸਾਲ ਦੇ ਜਿਹੜੇ ਸਰਮਾਇ ਲੋਕਾਂ ਨੇ ਲੜ ਕੇ ਲੋਕਾਂ ਦੀ ਜੇਬਾਂ ਚੋਂ ਟੈਕਸ ਨਾਲ ਜਿਹੜੇ ਆਧਾਰੇ ਉਸਰੇ ਸਨ ਇਹਨੇ ਕਾਉਡੀਆਂ ਦੇ ਭਾਵ ਨੇ ਅਡਾਨੀਆਂ ਬਾਨੀਆਂ ਨੂੰ ਰੇਲਾਂ ਵੇਚੀਆਂ 에ਅਰਪੋਰਟਾਂ ਵੇਚੀਆਂ ਬੰਦਰਗਾਹਾਂ ਵੇਚੀਆਂ ਸਾਰਾ ਕੁਝ ਵੇਚ ਦਿੱਤਾ ਸਾਰਾ ਦੇਸ਼ ਵੇਚ ਦਿੱਤਾ ਇਹ ਕਰਕੇ ਅੱਜ ਦੇਖ ਲਾਓ ਕਿੱਥੇ ਬੰਦੂਰ ਦੀ ਲੋੜ ਹੈ ਉਹ ਬਹੁਤ ਲੋਨਗਾਈ ਤੇ ਕਿਤੇ ਕਿਤੇ ਏਰੀਆ ਕਿੰਨਾ ਕਿੰਨਾ ਮਤਲਬ ਪੂਰੀ ਵਿਧਾਨ ਸਭਾ ਕੋਲ ਪੂਰੀ ਵਿਧਾਨ ਸਭਾ ਤੋਂ ਹਰ ਮੁੱਤ ਜਿਹੜੇ ਲੋਕ ਇਕੱਠੇ ਹੋਏ ਨੇ ਉਹ ਪੂਆ ਆਇਆ ਪੰਜਾਬ ਮਤਲਬ ਬੜ ਕਾਣੋਟ ਤੇ ਤਰੇ ਬੰਦੀ ਬਣੀ ਤਾਂ ਦੀ ਬੀਜੇਪੀ ਦੀ ਕੁਝ ਵਰਕਰ ਨਹੀਂ ਦਿਖਾਈ ਦੇ ਰਹੇ ਇੱਥੇ ਉਹਦਾ ਬਾਰੇ ਕੀ ਕਹਿੰਦੇ ਦੀ ਜੇਪੀ ਦੀ ਕੋਈ ਗੜੇ ਬੰਦੀ ਇਹ ਤਾਂ ਕਾਂਗਰਸੀਆਂ ਨੂੰ ਪੁੱਛੋ ਕਿ ਕਿੰਨੇ ਤਰ ਹੈ ਨਹੀਂ ਲੋਕਲ ਵਰਕਰ ਤੁਹਾਡੇ ਕੋਈ ਵੀ ਨਹੀਂ ਸਭ ਵਰਕਰ ਆਇਆ ਹੈ ਸਭ ਅਡੀਗਡੀ ਨੂੰ ਲੈ ਕੇ ਸਾਡੇ ਵੀ ਕਰਨ ਲੱਗਾ ਹੈ ਅਰਨਾ ਕੀ ਮੈਂ ਤੇ ਆਪਣੇ ਸਾਹ ਵੀ ਆਪਣੇ ਭਰਾ ਜੀ ਠੀਕ ਹੈ ਜਨਾਬ ਵੀ ਸੁਨਹਿਰਾ ਜਨਾਨੀ ਤੋਂ ਆਉਂਦਾ ਸੁਨੀਓ ਬਾਕੀ ਪਾਰਟੀ ਜੀ ਵੋਟਾਂ ਮੰਗੇਗੀ ਜੀ ਦੇ ਲਈ ਕੋਈ ਮੌਕਾ ਨਹੀਂ ਸੱਚੀ ਗੱਲ ਇਹ ਹੈ ਕਿ ਪਿੰਡ ਪਾਰ ਦੀ ਮਾਰ ਬੈਠੀ ਜਿੰਨਾ ਕੁ ਕੰਮ ਹੋਵੇ ਉਹ ਬਾਰੇ ਕਤਰਾ ਵੀ ਤੱਕ ਇਨਸਾਨ ਕੋਲ ਕਹਿ ਰਹੇ ਸੀ ਕਿ ਬਾਹਰ ਨਹੀਂ ਬੈਠਣੇ ਕਰਦੇ ਹੋ ਆ ਰਿਹਾ ਬੜਾ ਹਾਲਤਾਂ ਦੇ ਰਿਹਾ ਹੱਕਸਾਂ ਜਿਹੜੇ ਭਾਰਤੀ ਬਾਈਕਟ ਕਰੇ ਉਹਨਾਂ ਨਾਲ ਉਹ ਕਹਿੰਦੇ ਨੇ ਕਿ ਗੱਲ ਕਰਾ ਨਾ ਜਿੰਨੇ ਲੋਕੀ ਨਹੀਂ ਜਾਂਦੇ ਜਾ ਰਹੇ ਉਹ ਦੋ ਵਾਰ ਗੱਲ ਕਰ ਲਈ ਗੱਲ ਕਰਨ ਤੋਂ ਬਾਅਦ ਵੀ ਤੁਹਾਨੂੰ ਲੱਗਦਾ ਮੁਰਾਵਾ ਦਾ ਦਾਵਾ ਕਰੀਂ ਪੰਜ ਕਿਲੋਮੀਟਰ ਪਹਿਲਾਂ ਗੱਲ ਕਰਦੇ ਪੰਜ ਕਿਲੋਮੀਟਰ ਅੱਗੇ ਜਾ ਕੇ ਵੀ ਤਰਨਾ ਲੱਗਦਾ ਫਸਲਾਪੀ ਕੀ ਮੈਸੇਜ ਜਨਾਦੇ ਜਾਂਦੇ ਨੇ ਤੀਜੇ ਵਿੱਚ ਦਿਖਾਓ ਜੀ ਉਹ ਸਰਕਾਰ ਦੇ ਬੰਨ ਲੜੀ ਹੈ ਬੀਜੇਪੀ ਦੀ ਮੋਦੀ ਜੀ ਨਾਲ ਔਰ ਜਦੋਂ ਜਦੋਂ ਫਿਰ ਪੰਜ ਸਾਲ ਤੋਂ ਬੱਚੀ ਚੱਲਦੀ ਸਰ ਜੇ ਤਾਂ ਇਹ ਸਰਕਾਰ ਆ ਜਾਂਦੀ ਹੈ ਤੇ ਤੁਸੀਂ ਆਪਣੇ ਕਲਾ ਨਹੀਂ ਸਰਕਾਰ ਆਏ ਕਰਦੀ ਕੀ ਕੀ ਵਾਦੇ ਕਰਦੇ ਹੋ ਕੀ ਕਾਨੂੰਨ ਬਣਾਤੇ ਕੀ ਨਵਾਂ ਕੁਝ ਲੈ ਕੇ ਆਉਂਦੇ ਹੋ ਉਹ ਜਿਹੜਾ ਕੰਮ ਵੀ ਪਹਿਲੇ ਕੋਈ ਸਤ ਮਾਰ ਕੇ ਬੜੀ ਆਫਸਰ ਬਣ ਉਹ ਜਿਹੜਾ ਕੋਈ ਹਸਪਤਾਲ ਖੁੱਲਣਾ ਚਾਹੀਦਾ ਜਿਦਾ ਕਿ ਪੀਡੀਆ ਇਹ ਤਾਂ ਉਸ ਤੋਂ ਬਾਅਦ ਨੌਜਵਾਨਾਂ ਨੂੰ ਰੋਜ਼ਗਾਰ ਵਾਸਤੇ ਅਸੀਂ ਜਿਹੜੀ ਇੰਡਸਟਰੀ ਚੱਲ ਗਈ ਉਹ ਬੰਦ ਸਭ ਜਿਹੜਾ ਕਦਾਸਵਾਲ ਕੇਸ ਨਹੀਂ ਤੇ ਉਹਦੇ ਨਾਮ ਕਰਕੇ ਲੋਕਾਂ ਦਾ ਮਨ ਉੱਠ ਗਿਆ ਇਹਨੇ ਕਿਹਾ ਕੰਮ ਕਰਦਾ ਹੈ ਕੋਈ ਸਰਨੇ ਹੋਰ ਚੰਗਾ ਤੋੜਾ ਹੈ। ਜੁਨੇਸ਼ ਬੱਬੂ ਆਇਆ ਮਨਾ ਜਿਹੜੇ ਕੰਮ ਕਰਕੇ ਬਸਾਉਂ। ਤੁਹਾਡੇ ਨਾਲ ਤੁਹਾਡੇਆਂ ਭਰਾ ਵੀ ਸਾਰੇ ਜੀ ਬੀ ਜੀ ਪੀ ਦਾ ਵਿਰੋਧ ਹੋ ਰਿਹਾ ਪੰਜਾਬ ਚ। ਉਹ ਜੀ ਬੀ ਜੀ ਪੀ ਦਾ ਵਿਰੋਧ ਇਹਦਾ ਕਰਨਾ ਹੈ ਉਹਨਾਂ ਦਾ ਕਰਨਾ ਹੀ ਕਰਨਾ। ਉਹ ਦੇਖ ਲਓ ਬੀ ਜੀ ਪੀ ਨੇ ਸੋਤ ਬੋਤ ਸਤਾ ਦਿਆ। ਇਸ ਤਰ੍ਹਾਂ ਇੱਕ ਕਰ ਰਿਹਾ ਇਹੋ ਜਿਹੀ ਛੋਟੀ ਚੀਜ਼ ਹੈ ਵੀ ਜਿਹੜੇ ਕਿਸੇ ਦੂਸਰੀ ਪਾਰਟੀ ਦੇ ਕੈਂਡੀਡੇਟ ਹੁੰਦੇ ਨੇ ਉਹ ਪਰਸ਼ਟ ਹੁੰਦੇ ਨੇ ਬਸ ਸਾਰੇ ਕੁਝ ਕਰਦੇ ਨੇ। ਜਦੋਂ ਬੀ ਜੀ ਪੀ ਦੀ ਆ ਜਾਂਦਾ ਉਹ ਬਿਲਕੁਲ ਸਹੀ ਹੋ ਜਾਂਦਾ। ਇਹ ਦੀ ਮਨ ਬੋਧਾ ਪਰ ਬੀਜੇਪੀ ਦੇ ਕੈਂਡੀਡੇਟ ਨੂੰ ਸਭ ਤੋਂ ਕੋਈ ਕੋਈ ਇਸੇ ਗੱਲ ਦੇ ਕੋ ਕੋ ਚੁਪ ਚੁਪ ਦੱਸਦੇ ਜਿਹਨਾਂ ਦੇ ਕੋ ਸਾਰੇ ਚੋੜ ਠੀਕ ਕਰ ਲਓ ਤੰਦੂਰ